संत फेरिस मसीह जी U S A आ रहे हैं। अगर आप परेशान हो अपने पति पत्नी के क्लेशों से, अपने बिजनेस फेलियर से, अपने नशों से, अपनी बीमारियों से, सिर्फ एक प्रार्थना आपकी सब परेशानी दूर कर देगी।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਬਿਜਲੀ ਬੋਰਡ ਦਾ ਜੇ ਈ ਟਰਾਂਸਫਾਰਮ ਲਵਾਉਣ ਦੇ ਚੱਕਰ ਦੇ ਵਿੱਚ ਮੰਗ ਰਿਹਾ ਸੀ ਦਸ ਹਜ਼ਾਰ ਰੁਪਇਆ ਰਿਸ਼ਵਤ। ਸੱਤ ਹਜ਼ਾਰ ਰੁਪਇਆ ਪਿੰਡ ਦੇ ਲੋਕਾਂ ਨੇ ਇਕੱਠਾ ਕਰਕੇ ਉਹਨੂੰ ਦਿੱਤਾ ਫੜਾ। ਉਹ ਤੋਂ ਬਾਅਦ ਵਿਜੀਲੈਂਸ ਨੇ ਮਾਰਿਆ ਛਾਪਾ ਤੇ ਸੁੱਟਿਆ ਸਲਾਖਾਂ ਦੇ ਪਿੱਛੇ। ਜੀ ਹਾਂ, ਪੰਜਾਬ ਦੇ ਵਿੱਚ ਤਕਰੀਬਨ ਕਰਪਸ਼ਨ ਵੀ ਅਜੇ ਤੱਕ ਖਤਮ ਹੁੰਦੀ ਨਜ਼ਰ ਨਹੀਂ ਆਉਂਦੀ ਪਈ, ਹਾਲਾਂਕਿ ਸਰਕਾਰਾਂ ਵੱਲੋਂ ਬਹੁਤ ਹੀ ਜ਼ਿਆਦਾ ਦਾਅਵੇ ਕੀਤੇ ਜਾ ਰਹੇ ਗਏ ਆ। ਆਹ ਦੇਖ ਲਓ, ਬਿਜਲੀ ਬੋਰਡ ਦਾ ਜੇ ਈ ਜਿਹਦੀ ਤਨਖਾਹ ਇੱਕ ਲੱਖ ਰੁਪਏ ਦੇ ਕਰੀਬ ਹੋਊਗੀ, ਇਹਦਾ ਇੱਕ ਲੱਖ ਰੁਪਈਆ ਲੈ ਕੇ ਵੀ ਢਿੱਡ ਨਹੀਂ ਭਰਦਾ ਸੀ। ਇਲਾਕੇ ਦੇ ਵਿੱਚ ਬੱਤੀ ਜਿਹੜੀ ਖਰਾਬ ਹੋਣ ਕਰਕੇ ਟਰਾਂਸਫਾਰਮ ਲਾਉਣ ਦੀ ਜ਼ਰੂਰਤ ਹੈਗੀ ਸੀ ਤੇ ਇਹ ਪਿੰਡ ਵਾਲਿਆਂ ਕੋਲੋਂ ਦਸ ਹਜ਼ਾਰ ਰੁਪਇਆ ਰਿਸ਼ਵਤ ਮੰਗ ਰਿਹਾ ਸੀ। ਉਹ ਤੋਂ ਬਾਅਦ ਪਿੰਡ ਵਾਲਿਆਂ ਨੇ ਦੁਖੀ ਹੋ ਕੇ ਪਿੰਡ ਚੋਂ ਉਗਰਾਹੀ ਇਕੱਠੀ ਕੀਤੀ ਸੱਤ ਹਜ਼ਾਰ ਰੁਪਇਆ ਤੇ ਨਾਲ ਵਿਜੀਲੈਂਸ ਡਿਪਾਰਟਮੈਂਟ ਨੂੰ ਕਰ ਦਿੱਤੀ ਸ਼ਿਕਾਇਤ ਕਿ ਫਿਰ ਜਦੋਂ ਦੇਣਗੇ ਇਹਨੂੰ ਸੱਤ ਹਜ਼ਾਰ ਤਾਂ ਮੌਕੇ ਤੇ ਹੀ ਰੰਗੇ ਹੱਥੀਂ ਫੜ ਲਿਆ ਵਿਜੀਲੈਂਸ ਡਿਪਾਰਟਮੈਂਟ ਨੇ ਕਿ ਹੁਣ ਪ੍ਰੈਸ ਕਾਨਫਰੰਸ ਕਰਕੇ ਦੇ ਰਹੇ ਨੇ ਜਾਣਕਾਰੀ। ਉਹ ਤੁਸੀਂ ਵੀ ਸੁਣ ਲਓ ਇਸ ਜੇ ਈ ਦੀਆਂ ਕਰਤੂਤਾਂ ਇਹਨਾਂ ਲੋਕਾਂ ਦੇ ਆਪ ਦੀ ਇਹਨਾਂ।
ਭ੍ਰਿਸ਼ਟਾਚਾਰ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਨ ਲਈ ਇਹ ਹਦਾਇਤਾਂ ਕੀਤੀਆਂ ਗਈਆਂ ਨੇ। ਉਸੇ ਤਹਿਤ ਹੀ ਵਿਜੀਲੈਂਸ ਵਿਭਾਗ ਵੱਲੋਂ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਤੇ ਐਸਐਸਪੀ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਦੀ ਰਹਿਨੁਮਾਈ 'ਚ ਅੱਜ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਫਾਜ਼ਿਲਕਾ ਤੋਂ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਗਿਆ ਆ। ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋ ਚੁੱਕਾ ਹੈਗਾ ਆ। ਬਹੁਤ ਜ਼ਿਆਦੀਆਂ ਬਾਰਿਸ਼ਾਂ ਪੈਂਦੀਆਂ ਪਈਆਂ, ਸੜਕਾਂ ਉੱਤੇ ਬਹੁਤ ਪਾਣੀ ਇਕੱਠਾ ਹੋ ਜਾਂਦਾ ਪਿਆ ਹੈਗਾ ਕਿ ਜਿਹੜੇ ਦਰਿਆ ਹੈਗੇ, ਘੱਗਰ ਦਰਿਆ ਹੈਗੇ, ਬਿਆਸਾ ਦਰਿਆ, ਉਹਨਾਂ ਦਾ ਪਾਣੀ ਦਾ ਪੱਧਰ ਵੀ ਜਿਹੜਾ ਹੈਗਾ ਆ ਉਹ ਵਾਧਾ ਹੋਇਆ ਦਿਖਾਈ ਦਿੰਦਾ ਪਿਆ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ, ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈਗਾ। ਆਖਿਆ ਕਿ ਤੁਸੀਂ ਸੁਚੇਤ ਰਹੋ, ਵੈਸੇ ਤਾਂ ਘਬਰਾਉਣ ਦੀ ਜ਼ਰੂਰਤ ਕੋਈ ਨਹੀਂ, ਸਾਡੇ ਕੋਲ ਸਾਰੇ ਪੁਖਤਾ ਪ੍ਰਬੰਧ ਹੈਗੇ ਆ, ਲੇਕਿਨ ਕਿਤੇ ਨਾ ਕਿਤੇ ਯੈਲੋ ਅਲਰਟ ਜਾਰੀ ਕਰਨ ਦੇ ਨਾਲ ਇਹ ਵੀ ਸਾਵਧਾਨੀਆਂ ਵਰਤਣ ਨੂੰ ਵੀ ਆਖਿਆ ਗਿਆ ਹੈਗਾ ਆ, ਕਿਉਂਕਿ ਲਗਾਤਾਰ ਬਾਰਿਸ਼ਾਂ ਹੈਗੀਆਂ ਬਹੁਤ ਜ਼ਿਆਦੀਆਂ ਪੈਣ ਲੱਗ ਪਈਆਂ ਹੈਗੀਆਂ, ਇੱਕ ਪਾਣੀ ਵੱਧਦਾ ਆਇਆ ਨਜ਼ਰ ਆਉਂਦਾ ਪਿਆ ਹੈਗਾ ਨਦੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਔਰ ਨਾਲ ਦੇ ਨਾਲ ਲੋਕਾਂ ਦੇ ਖੇਤਾਂ ਦੇ ਵਿੱਚ ਵੀ ਪਾਣੀ ਜਿਹੜਾ ਹੈਗਾ ਇਕੱਠਾ ਹੁੰਦਾ ਨਜ਼ਰ ਆਉਂਦਾ ਪਿਆ। ਲੋਕਾਂ ਵੱਲੋਂ ਵੀ ਡਰ ਜਤਾਇਆ ਜਾ ਰਿਹਾ, ਕਿਉਂਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਹੜ੍ਹ ਆਏ ਸੀ। ਹੜ੍ਹਾਂ ਕਰਕੇ ਪੈਲੀਆਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਾ ਹੈਗਾ ਸੀ। ਹੁਣ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿੱਥੇ ਬਣਿਆ ਹੈਗਾ, ਉੱਥੇ ਨਾਲ ਦੇ ਨਾਲ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕਰਕੇ ਬਿਲਕੁਲ ਇਹਤਿਆਤ ਵਰਤਣ ਲਈ ਔਰ ਡਰਨ ਦੀ ਜ਼ਰੂਰਤ ਨਹੀਂ ਹੈਗੀ ਇੰਨੀ ਗੱਲ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ।
ਹੁਣ ਕਿਸ ਦਾ ਕਰੋਗੇ ਵਿਸ਼ਵਾਸ, ਜਿਹੜੀ ਘਰਵਾਲੀ ਨੂੰ ਵਿਆਹ ਦੇ ਬੰਧਨ ਵਿੱਚ ਬੰਨ੍ਹ ਕੇ ਰਿਸ਼ਤੇਦਾਰਾਂ ਦੇ ਹਾਜ਼ਰੀ ਦੇ ਵਿੱਚ ਪਵਿੱਤਰ ਰਿਸ਼ਤਾ ਬਣਾ ਕੇ ਘਰ ਲਿਆਂਦਾ ਸੀ, ਉਹੀ ਘਰ ਵਾਲੇ ਦੀ ਬਣ ਗਈ ਜਾਨ ਦੀ ਦੁਸ਼ਮਣ। ਆਸ਼ਿਕ ਨਾਲ ਮਿਲ ਕੇ ਘਰ ਵਾਲੇ ਨੂੰ ਰੋਟੀ ਦੇ ਵਿੱਚ ਦੇ ਦਿੱਤੀ ਨਸ਼ੀਲੀ ਦਵਾਈ, ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਹਸਪਤਾਲ ਕਰਵਾਇਆ ਗਿਆ ਦਾਖਲ। ਜਾਨ ਤਾਂ ਬਚ ਗਈ, ਲੇਕਿਨ ਵੀਡੀਓ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਇਸ ਕਲਯੁਗੀ ਪਤਨੀ ਦੀ ਕਰਤੂਤ ਸੁਣ ਕੇ ਤੁਹਾਨੂੰ ਗੁੱਸਾ ਵੀ ਬਹੁਤ ਆ ਜਾਵੇਗਾ, ਕਿਉਂਕਿ ਜਿਹੜੇ ਹਾਲਾਤ ਹੁਣ ਕਲਯੁਗ ਦੇ ਨਾਲ ਰਿਸ਼ਤੇ ਤਾੜ-ਤਾੜ ਹੁੰਦੇ ਪਏ ਗਏ ਨੇ ਕਿ ਖੂਨ ਦੇ ਰਿਸ਼ਤੇ ਤੇ ਅੱਜ ਕੱਲ੍ਹ ਕਿੱਥੇ ਬਣਦੇ ਨੇ। ਜਿਹੜੀ ਬਿਗਾਨੀ ਵੀ ਵਿਆਹ ਕੇ ਘਰ ਲੈ ਕੇ ਆਉਂਦੇ, ਉਹ ਵੀ ਹੁਣ ਬਣਦੀ ਨਜ਼ਰ ਨਹੀਂ ਆਉਂਦੀ ਪਈ ਨੇ। ਇਹਨੇ ਆਸ਼ਿਕ ਦੇ ਨਾਲ ਮਿਲ ਕੇ ਇਸ ਕਾਨੂੰਨੀ ਹਰਕਤ ਨੂੰ ਜਿਹੜਾ ਅੰਜਾਮ ਦਿੱਤਾ ਆ, ਉੱਥੇ ਇੱਕ ਵੱਡਾ ਸਵਾਲ ਜਿਹੜਾ ਖੜਾ ਹੋ ਚੁੱਕਾ ਹੈਗਾ ਆ। ਹੁਣ ਮਾਂ ਵੀ ਕੁੜੀ ਦੀ, ਮੁੰਡੇ ਦੀ ਕਹਿੰਦੀ ਪਈ ਗਈ ਆ, ਉਹ ਨਾਲ ਦੇ ਨਾਲ ਇਸ ਗੱਲ ਦੀ ਪੁਸ਼ਟੀ ਪੁਲਿਸ ਦੇ ਵੱਡੇ ਅਧਿਕਾਰੀ ਵੀ ਕਰਦੇ ਪਏ ਨੇ, ਜਿਹਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਕਿੱਧਰ ਨੂੰ ਜਾ ਰਿਹਾ ਪੰਜਾਬ, ਇਹ ਤੇ ਹਾਲਾਤ ਹੁਣ ਦਿਨ ਬੇ ਦਿਨ ਬਦਲਦੇ ਹੀ ਜਾ ਰਹੇ ਹੈਗੇ ਆ ਕਿ ਆਸ਼ਿਕ ਦੇ ਕਰਕੇ, ਇਹਨਾਂ ਆਸ਼ਿਕੀ ਦੇ ਚੱਕਰਾਂ ਦੇ ਕਰਕੇ।
ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ, ਜਿਹਦੇ ਵਿੱਚ ਇਹਦੀ ਪਤਨੀ ਹੈ ਜਿਹੜੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ।
ਤੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਮੁੰਡਾ ਮੇਰਾ ਬਾਹਰ ਸਰਵਿਸ ਕਰਦਾ ਹਾ ਇਹਦੇ 'ਚ ਬੀ ਐਸ ਐਫ 'ਚ ਤੇ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading Lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.